ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨਾ ਪਾਵਈ, ਮਰ ਵਿਸਟਾ ਮਾਹੇ ਸਮਾਏ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨਾ ਪਾਵਈ, ਮਰ ਵਿਸਟਾ ਮਾਹੇ ਸਮਾਏ। ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਤੀਸਰੇ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਕਿਰਪਾ ਕਰਦੇ ਹਨ। ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਸਤਿਗੁਰੂ ਮਹਾਰਾਜ ਜੀ ਦਾ ਇਹ ਸ਼ਬਦ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਵਾਸਤੇ ਉਪਦੇਸ਼ ਕਰਦਿਆਂ ਹੋਇਆਂ ਸਾਨੂੰ ਸਮਝਾ ਰਹੇ ਹਨ ਭਾਈ, ਕਹਿੰਦੇ ਪਰਮਾਤਮਾ ਦਾ ਨਾਮ ਲੈਣ ਵਾਲੇ ਜਾਂ ਆਪਣੇ ਆਪ ਨੂੰ ਉਸ ਵਾਹਿਗੁਰੂ ਪਰਮਾਤਮਾ ਦੇ ਸੇਵਕ ਚਾਕਰ ਕਹਿਣ ਵਾਲੇ ਬਹੁਤ ਐਸੇ ਮਿਲ ਜਾਣਗੇ ਜਿਹੜੇ ਅਸਲ ਰੂਪ ਦੇ ਵਿੱਚ ਉਸ ਵਾਹਿਗੁਰੂ ਪਤੀ ਪਰਮਾਤਮਾ ਦੇ ਨਾਲ ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਹੈ, ਕੇਵਲ ਤੇ ਕੇਵਲ ਆਪਣੇ ਧੰਦੇ ਚਲਾਏ ਹੋਏ ਆ, ਵੱਖੋ ਵੱਖਰੇ ਪਹਿਰਾਵੇ ਪਾ ਕੇ, ਰੂਪ ਬਣਾ ਕੇ, ਤੇ ਗੁਰੂ ਅਕਾਲ ਪੁਰਖ ਪਰਮਾਤਮਾ ਦਾ ਨਾਮ ਲਏ ਤੋਂ ਬਗੈਰ ਲੋਕ ਇਹਨਾਂ ਦੇ ਮਗਰ ਨਹੀਂ ਲੱਗਦੇ। ਇਸ ਕਰਕੇ ਇਹਨਾਂ ਨੂੰ ਸਹਾਰਾ ਉਹਦਾ ਹੀ ਲੈਣਾ ਪੈਂਦਾ ਆ, ਪਰ ਉਹਦੇ ਦਿੱਤੇ ਹੋਏ ਉਪਦੇਸ਼, ਉਹਦੇ ਦਿੱਤੇ ਹੋਏ ਰਸਤੇ ਦੇ ਉੱਪਰ ਚੱਲਣ ਵਾਲਾ ਇਹਨਾਂ ਦੇ ਵਿੱਚੋਂ ਭਾਈ ਕੋਈ ਵੀ ਨਹੀਂ ਹੈ। ਹੁਣ ਸਤਿਗੁਰੂ ਮਹਾਰਾਜ ਫਿਰ ਇੱਥੇ ਇਸੇ ਸ਼ਬਦ ਦੁਆਰਾ ਸਾਨੂੰ ਭਾਈ ਇਹ ਸਮਝਾ ਰਹੇ ਹਨ, ਬਹੁ ਭੇਖ ਕਰ ਭਰਮਾਈਐ। ਕਹਿੰਦੇ ਬਹੁਤ ਭੇਖ ਬਣਾਏ ਹੋਏ ਆ, ਵੱਖੋ ਵੱਖਰੀਆਂ ਆਪੋ ਆਪਣੇ ਢੰਗ ਦੀਆਂ ਜਿਹੜੀਆਂ ਚੀਜ਼ਾਂ ਚਲਾ ਲਈਆਂ ਤੇ ਹਰੇਕ ਗੱਲ ਨੂੰ ਵਾਹਿਗੁਰੂ ਪਰਮਾਤਮਾ ਨਾਲ ਜੋੜ ਦਿੱਤਾ। ਕੱਪੜਾ ਇਦਾਂ ਦਾ ਪਾਉਣਾ ਚਾਹੀਦਾ ਜੀ, ਆਹ ਰੰਗ ਪਾਉਣਾ, ਆਹ ਰੰਗ ਨਹੀਂ ਪਾਉਣਾ ਜੀ, ਇਸ ਤਰ੍ਹਾਂ ਦੀ ਵੇਸ਼ਭੂਸ਼ਾ ਹੋਣੀ ਚਾਹੀਦੀ ਹੈ ਜੀ। ਕੋਈ ਕਹਿੰਦਾ ਮਾਲਾ ਪਾ ਲਓ, ਕੋਈ ਕਹਿੰਦਾ ਜੀ ਹੱਥਾਂ ਦੇ ਵਿੱਚ ਫਲਾਨੀ ਤਰ੍ਹਾਂ ਦੇ ਜਿਹੜੇ ਹੈ ਉਹ ਮਣਕੇ ਪਾ ਲਓ, ਕੋਈ ਕਹਿੰਦਾ ਜੀ ਜਿਹਨੂੰ ਮੰਨਦੇ ਹੋ ਜੀ ਉਹਦੇ ਨਾਂ ਦੀਆਂ ਮੁੰਦੀਆਂ ਪਾ ਲਓ ਜੀ, ਕੋਈ ਕੁਛ ਤਰੀਕੇ ਦੇ ਨਾਲ, ਕੋਈ ਕੁਛ ਤਰੀਕੇ ਦੇ ਨਾਲ, ਕੋਈ ਕੁਛ ਤਰੀਕੇ ਦੇ ਨਾਲ। ਭਾਵ ਦੂਜਿਆਂ ਨਾਲੋਂ ਆਪਣੇ ਆਪ ਨੂੰ ਵੱਖਰਾ ਕਰਨ ਵਾਸਤੇ ਕੋਈ ਨਵੀਂ ਰੀਤ ਚਲਾ ਲਈ ਤੇ ਉਸ ਰੀਤ ਨੂੰ ਨਾਮ ਇਹ ਦੇ ਦਿੱਤਾ ਵੀ ਇਹ ਵਾਹਿਗੁਰੂ ਪਰਮਾਤਮਾ ਦਾ ਰਾਹ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਸਮਝਾ ਰਹੇ, ਕਹਿੰਦੇ ਭੇਖ ਕਰਦੇ ਆ ਇਹ, ਸੱਚ ਤੇ ਕੋਈ ਵੀ ਨਹੀਂ ਬੋਲ ਰਿਹਾ, ਸਾਰੇ ਹੀ ਝੂਠੇ ਆ। ਸਹਾਰਾ ਉਸ ਵਾਹਿਗੁਰੂ ਪਰਮਾਤਮਾ ਦਾ ਲੈਂਦੇ ਆ ਤੇ ਮਾਇਆ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਵੱਡਾ ਕਰਨ ਵਾਸਤੇ, ਲੋਕਾਂ ਨੂੰ ਮਗਰ ਲਾਉਣ ਵਾਸਤੇ ਭੇਖ ਬਣਾਇਆ ਹੋਇਆ ਹੈ। ਹੁਣ ਭੇਖ ਦੇ ਅਰਥ ਜੇ ਆਪਾਂ ਸੌਖੇ ਸਮਝਣੇ ਹੋਣ, ਜਿਵੇਂ ਅੱਜ ਕੱਲ੍ਹ ਦਾ ਸਮਾਂ ਹੈ ਕਿ ਨਾਟਕ ਹੁੰਦੇ ਨੇ, ਫਿਲਮਾਂ ਬਣਦੀਆਂ ਨੇ, ਤੇ ਉਸ ਨਾਟਕ ਉਸ ਫਿਲਮ ਦੇ ਵਿੱਚ ਜਿਹੜਾ ਕਿਰਦਾਰ ਬਣਿਆ ਹੁੰਦਾ, ਕੋਈ ਚੰਗਾ ਕਿਰਦਾਰ ਬਣਿਆ ਹੁੰਦਾ, ਕੋਈ ਮਾੜਾ ਕਿਰਦਾਰ ਬਣਿਆ ਹੁੰਦਾ, ਕੋਈ ਅਮਲੀ ਦਿਖਾ ਲਿਆ ਹੋਇਆ, ਕੋਈ ਪੁਲਿਸ ਵਾਲਾ ਦਿਖਾ ਲਿਆ ਹੋਇਆ, ਪਰ ਅਸਲ ਜ਼ਿੰਦਗੀ ਦੇ ਵਿੱਚ ਉਹ ਬੰਦੇ ਨਾ ਤੇ ਉਹ ਪੁਲਿਸ ਵਾਲਾ ਆ, ਨਾ ਹੀ ਉਹ ਕੋਈ ਅਮਲੀ ਆ, ਨਾ ਹੀ ਕੋਈ ਉਹ ਕਹਿ ਲਓ ਵੀ ਬਹੁਤ ਚੰਗਾ ਬੰਦਾ ਆ ਜਾਂ ਬਹੁਤ ਜ਼ਿੰਦਗੀ ਦੇ ਵਿੱਚ ਮਾੜੇ ਕਰਮ ਕਰਨ ਵਾਲਾ ਬੰਦਾ ਆ। ਉਹ ਇੱਕ ਪਾਤਰ ਹੁੰਦਾ ਜਿਹੜਾ ਉਸ ਘੰਟਾ ਦੋ ਘੰਟੇ ਦੇ ਸਮੇਂ ਵਾਸਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਹ ਤੁਹਾਨੂੰ ਪੁਲਿਸ ਵਾਲੇ ਦੀ ਵਰਦੀ ਪਾ ਕੇ ਪੁਲਿਸ ਵਾਲਿਆਂ ਵਾਲੇ ਕੰਮ ਕਰਕੇ ਦਿਖਾਲ ਦਿੰਦਾ, ਮੰਗਤੇ ਦੇ ਕੱਪੜੇ ਪਾ ਕੇ ਮੰਗਤਾ ਬਣ ਕੇ ਦਿਖਾਲ ਦਿੰਦਾ, ਕਤਲ ਕਰਨ ਵਾਲਾ ਬਣ ਕੇ ਕਾਤਲ ਬਣ ਜਾਂਦਾ, ਜੱਜ ਬਣ ਕੇ ਫੈਸਲੇ ਵੀ ਸੁਣਾ ਦਿੰਦਾ। ਭਾਵ ਵੱਖੋ ਵੱਖਰਾ ਰੋਲ ਉਹ ਅਦਾ ਕਰਦਾ ਆ, ਪਰ ਅਸਲ ਉਹ ਬੰਦਾ ਨਹੀਂ ਹੈ। ਉਹਨੂੰ ਕਿਹਾ ਜਾਂਦਾ ਭੇਖ, ਵੀ ਲੋਕਾਂ ਦੇ ਸਾਹਮਣੇ ਦਿਖਾਵਾ ਹੋਰ ਕਰਨਾ, ਪਰ ਅਸਲ ਜ਼ਿੰਦਗੀ ਦੇ ਵਿੱਚ ਉਸ ਬੰਦੇ ਦਾ ਆਪਣਾ ਕਰੈਕਟਰ ਜਿਹੜਾ ਆ ਉਹ ਕੁਝ ਹੋਰ ਹੋਣਾ। ਤੇ ਇਸੇ ਕਰਕੇ ਧਰਮ ਜਗਤ ਦੇ ਵਿੱਚ ਵੀ ਬਹੁ ਗਿਣਤੀ ਲੋਕ ਆਪਾਂ ਨੂੰ ਉਹ ਮਿਲ ਜਾਣਗੇ ਜੀ ਜਿਹੜੇ ਦੇਖਣ ਨੂੰ ਬਾਹਰੋਂ ਧਰਮੀ ਲੱਗਦੇ ਆ, ਵੀ ਬਹੁਤ ਸੋਹਣੀ ਦਸਤਾਰ ਬੰਨ੍ਹਦਾ ਜੀ, ਸ਼੍ਰੀ ਸਾਹਿਬ ਵੱਡੀ ਪਾਉਂਦਾ, ਉੱਪਰ ਦੀ ਚੋਲਾ ਵੀ ਵੱਡਾ ਪਾਉਂਦਾ ਆ, ਹੱਥ ਦੇ ਵਿੱਚ ਚੌਵੀ ਘੰਟੇ ਸਿਮਰਨਾ ਵੀ ਰੱਖਦਾ, ਵਾਹਿਗੁਰੂ ਵਾਹਿਗੁਰੂ ਕਹਿ ਕੇ ਗੱਲ ਸ਼ੁਰੂ ਕਰਦਾ, ਗੱਲ ਖਤਮ ਕਰਨ ਤੋਂ ਬਾਅਦ ਵੀ ਵਾਹਿਗੁਰੂ ਕਹਿੰਦਾ। ਤੇ ਉਹ ਇੱਕ ਬਾਹਰੋਂ ਇਸ ਤਰ੍ਹਾਂ ਲੱਗਦਾ ਵੀ ਇਹ ਤੇ ਬੰਦਾ ਸੰਤ ਹੀ ਆ, ਰੱਬ ਹੀ ਆ, ਧਰਤੀ ਤੇ ਤੁਰਿਆ ਫਿਰਦਾ। ਪਰ ਅਸਲ ਦੇ ਵਿੱਚ ਉਹ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਝ ਕਰ ਰਿਹਾ, ਜਾਂ ਲੋਕਾਂ ਦੇ ਨਾਲ ਕਿੰਨੀਆਂ ਕੁ ਠੱਗੀਆਂ ਮਾਰ ਰਿਹਾ, ਜਾਂ ਲੋਕਾਂ ਨੂੰ ਕਿੰਨਾ ਕੁ ਜਿਹੜਾ ਆ ਉਹ ਰੱਬ ਨਾਲੋਂ ਤੋੜ ਕੇ ਤੇ ਆਪਣੇ ਆਪ ਨਾਲ ਜੋੜ ਰਿਹਾ, ਇਹ ਜਿਹੜਾ ਤੁਹਾਨੂੰ ਬਾਅਦ ਵਿੱਚ ਪਤਾ ਲੱਗਦਾ। ਉਸ ਸਮੇਂ ਦੇ ਉੱਪਰ ਜਿਹੜਾ ਮਨੁੱਖ ਦੁਖੀ ਆ, ਜਿਹੜੇ ਮਨੁੱਖ ਦੇ ਕੋਲ ਕੋਈ ਤੰਗੀ ਤਕਲੀਫ ਹੈ, ਉਹਨੂੰ ਲੱਗਦਾ ਵੀ ਇਹ ਤੇ ਮੇਰੀ ਬਾਂਹ ਫੜਨ ਆਇਆ, ਪਰ ਜਦੋਂ ਸਮਾਂ ਬੀਤ ਜਾਂਦਾ ਫਿਰ ਪਤਾ ਲੱਗਦਾ ਵੀ ਮੈਂ ਗਲਤ ਬੰਦੇ ਦੇ ਪਿੱਛੇ ਲੱਗ ਕੇ ਆਪਣਾ ਸਾਰਾ ਕੁਝ ਗੁਆ ਲਿਆ। ਤੇ ਮਹਾਰਾਜ ਕਹਿੰਦੇ ਭਾਈ ਇਸੇ ਤਰ੍ਹਾਂ ਭੇਖੀ ਬਹੁਤੇ ਆ। ਹੁਣ ਇਹਦਾ ਅਰਥ ਇਹ ਨਾ ਲਿਓ ਵੀ ਕੋਈ ਸੰਸਾਰ ਤੇ ਹੈ ਹੀ ਨਹੀਂ ਚੰਗਾ। ਜਿਹੜਾ ਸੱਚਾ ਹੈ ਉਹ ਕਦੇ ਵੀ ਇਹ ਕੰਮ ਕਰੂਗਾ ਹੀ ਨਹੀਂ, ਕਿਉਂਕਿ ਉਹ ਪਰਮਾਤਮਾ ਤੋਂ, ਵਾਹਿਗੁਰੂ ਤੋਂ ਡਰਦਾ, ਵਾਹਿਗੁਰੂ ਦਾ ਦੇਣਦਾਰ ਹੋਊਗਾ। ਇਸ ਕਰਕੇ ਉਹਨੇ ਕਦੇ ਵੀ ਇਹੋ ਜਿਹੀ ਹਰਕਤ ਕਰਨੀ ਨਹੀਂ ਵੀ ਜਿਹੜੀ ਪ੍ਰਮਾਤਮਾ ਨਾਲੋਂ ਤੋੜ ਕੇ ਤੇ ਆਪਦੇ ਆਪ ਨਾਲ ਜੋੜੇ, ਕਿਉਂਕਿ ਉਹਨੂੰ ਡਰ, ਉਹਨੂੰ ਭੈ ਹੈ ਪ੍ਰਮਾਤਮਾ ਦਾ। ਤੇ ਜਿਹੜਾ ਠੱਗ ਆ ਭਾਈ, ਉਹਨੇ ਇਸ ਤਰ੍ਹਾਂ ਦੇ ਢੰਗ ਕਰਨੇ ਆ, ਇਸ ਤਰ੍ਹਾਂ ਦੇ ਰੰਗ ਤਮਾਸ਼ੇ ਕਰਨੇ ਆ, ਇਹੋ ਜਿਹੀਆਂ ਨਵਾਂ ਨਵੀਆਂ ਚੀਜ਼ਾਂ ਲਿਆ ਕੇ ਤੁਹਾਨੂੰ ਦੱਸਣੀਆਂ ਵੀ ਜਿਹਦੇ ਨਾਲ ਲੋਕ ਭਰਮਾਏ ਜਾਣ, ਲੋਕਾਂ ਨੂੰ ਭੁਲੇਖਾ ਪੈ ਜਾਏ। ਤੇ ਸਤਿਗੁਰੂ ਕਹਿੰਦੇ ਬਹੁ ਭੇਖ ਕਰ ਭਰਮਾਈਐ, ਮਨ ਹਿਰਦੇ ਕਪਟ ਕਮਾਏ। ਮਨ ਹਿਰਦੇ ਤੋਂ ਕਪਟ ਰੱਖੀ ਹੋਈ ਆ, ਝੂਠ ਰੱਖਿਆ ਹੋਇਆ ਵੀ ਜਿਹੜਾ ਆਉਂਦਾ ਲੋਕ ਤੇ ਆਪਦਾ ਦੁੱਖ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਦੁੱਖ ਦਾ ਵਪਾਰ ਕਰਨਾ, ਉਹਨਾਂ ਨੂੰ ਠੱਗ ਲੈਣਾ, ਉਹਨਾਂ ਦਾ ਬਣ ਕੇ ਠੱਗ ਲੈਣਾ। ਹੁਣ ਠੱਗ ਉਹ ਹੁੰਦਾ ਜਿਹੜਾ ਪਹਿਲਾਂ ਤੁਹਾਨੂੰ ਇਹ ਅਹਿਸਾਸ ਕਰਾ ਦਿੰਦਾ ਵੀ ਮੈਂ ਤੁਹਾਡਾ ਹੀ ਆ, ਤੇ ਮੈਂ ਤੁਹਾਡੇ ਦੁੱਖ ਦਰਦ ਨੂੰ ਸਮਝਦਾ ਆ, ਤੇ ਫਿਰ ਤੁਹਾਨੂੰ ਤੁਹਾਡਾ ਬਣ ਕੇ ਤੁਹਾਡੇ ਦੁੱਖ ਦਰਦ ਨੂੰ ਸਮਝਣ ਦੀ ਐਕਟਿੰਗ ਕਰਕੇ ਤੁਹਾਨੂੰ ਠੱਗ ਕੇ ਲੈ ਜਾਂਦਾ, ਤੇ ਉਹਦੇ ਚਲੇ ਜਾਣ ਤੋਂ ਕਈ ਸਮਾਂ ਬਾਅਦ ਫਿਰ ਅਹਿਸਾਸ ਹੁੰਦਾ ਵੀ ਯਾਰ ਸਾਡਾ ਬੰਦਾ ਸੀ, ਸਾਡੇ 'ਚ ਹੀ ਬਹਿੰਦਾ ਸੀ, ਸਾਡੇ ਨਾਲ ਹੀ ਰਹਿੰਦਾ ਸੀ ਤੇ ਸਾਨੂੰ ਹੀ ਲੁੱਟ ਕੇ ਚਲਾ ਗਿਆ। ਉਹਨੂੰ ਕਿਹਾ ਜਾਂਦਾ ਠੱਗ। ਚੋਰ ਤੇ ਰਾਤ ਨੂੰ ਚੋਰੀ ਆਉਂਦਾ ਨਾ, ਸੁੱਤਿਆਂ ਪਿਆਂ ਤੇ ਚੋਰੀ ਕਰਕੇ ਚਲਿਆ ਜਾਂਦਾ। ਲੁਟੇਰਾ ਜਿਹੜਾ ਹਥਿਆਰ ਲੈ ਕੇ ਜ਼ਬਰਦਸਤੀ ਤੁਹਾਡੇ ਸਿਰ ਦੇ ਉੱਪਰ ਡਾਂਗ ਮਾਰ ਕੇ ਤੁਹਾਡੇ ਤੋਂ ਕੁਝ ਲੈ ਕੇ ਜਾਂਦਾ। ਜਿਹੜਾ ਠੱਗ ਹੁੰਦਾ ਉਹ ਪਹਿਲਾਂ ਤੁਹਾਡਾ ਆਪਣਾ ਬਣਦਾ, ਫਿਰ ਤੁਹਾਡਾ ਆਪਣਾ ਬਣ ਕੇ ਤੁਸੀਂ ਆਪਦੀ ਮਰਜ਼ੀ ਦੇ ਨਾਲ ਉਹਨੂੰ ਦਿੰਦੇ ਆ। ਉਹ ਲੁੱਟਦਾ ਨਹੀਂ, ਉਹ ਤੁਹਾਡੇ ਤੋਂ ਖੋਹਦਾ ਨਹੀਂ, ਅਸੀਂ ਆਪ ਆਪਦੇ ਹੱਥੀਂ ਉਹਨੂੰ ਸਾਰਾ ਕੁਝ ਦਿੰਦੇ ਆ, ਤੇ ਜਦੋਂ ਫਿਰ ਉਹ ਚਲੇ ਜਾਂਦਾ ਫਿਰ ਪਤਾ ਲੱਗਦਾ ਵੀ ਇਹ ਤੇ ਠੱਗ ਸੀ। ਤੇ ਮਹਾਰਾਜ ਕਹਿੰਦੇ ਭਾਈ ਇਹ ਠੱਗ ਬਣਦੇ ਆ, ਪਹਿਲਾਂ ਤੁਹਾਡੇ ਆਪਦੇ ਬਣਦੇ ਆ ਤੇ ਫਿਰ ਤੁਹਾਨੂੰ ਇਹ ਸਾਰਾ ਕੁਝ ਤੁਹਾਡੇ ਤੋਂ ਲੈ ਕੇ ਚਲੇ ਜਾਂਦੇ ਆ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੇ ਕਪਟ ਕਮਾਏ। ਬਹੁਤ ਭੇਖ ਕਰਕੇ, ਬੜੇ ਰੰਗ ਤਮਾਸ਼ੇ ਕਰਕੇ ਲੋਕਾਂ ਨੂੰ ਭਰਮਾ ਲੈਂਦੇ ਆ, ਭੁਲੇਖੇ 'ਚ ਪਾ ਲੈਂਦੇ ਆ, ਤੇ ਹਿਰਦੇ ਦੇ ਵਿੱਚ ਇਹਨਾਂ ਦੇ ਕਪਟ ਹੈ, ਝੂਠ ਹੈ, ਠੱਗੀ ਹੈ। ਹਰ ਕਾ ਮਹਿਲ ਨਾ ਪਾਵਈ, ਮਰ ਵਿਸ਼ਟਾ ਮਹਿ ਸਮਾਏ। ਹਰ ਕਾ ਮਹਿਲ ਨਾ ਪਾਵਈ, ਕਹਿੰਦੇ ਫਿਰ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ 'ਚ ਇਹੋ ਜਿਹੇ ਲੋਕਾਂ ਨੂੰ ਥਾਂ ਨਹੀਂ ਮਿਲਦੀ। ਵਾਹਿਗੁਰੂ ਇਹਨਾਂ ਨੂੰ ਬਖਸ਼ਦਾ ਨਹੀਂ ਹੈ। ਜਿਹੜੇ ਇਹੋ ਜਿਹੇ ਬੰਦੇ ਆ ਨਾ, ਖਾਸ ਕਰਕੇ ਜਿਹੜੇ ਧਰਮ ਦਾ ਓਟ ਆਸਰਾ ਲੈ ਕੇ ਤੇ ਆਪਣੇ ਨਿੱਜੀ ਮਨੋਰਥ ਪੂਰੇ ਕਰਦੇ ਆ ਤੇ ਨਾ ਰੱਬ ਦਾ ਪ੍ਰਮਾਤਮਾ ਦਾ ਲਾਉਂਦੇ ਆ, ਧਰਮ ਦਾ ਲਾਉਂਦੇ ਆ, ਕਹਿੰਦੇ ਇਹੋ ਜਿਹੇ ਲੋਕਾਂ ਨੂੰ ਹਰ ਕਾ ਮਹਿਲ ਨਾ ਪਾਵਈ, ਕਹਿੰਦੇ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ 'ਚ ਫਿਰ ਥਾਂ ਨਹੀਂ ਮਿਲਦੀ, ਢੋਈ ਨਹੀਂ ਮਿਲਦੀ। ਮਰ ਵਿਸ਼ਟਾ ਮਾਹੇ ਸਮਾਹੇ, ਕਹਿੰਦੇ ਫਿਰ ਉਹ ਮਰ ਕੇ ਵਿਸ਼ਟਾ ਦੇ ਕੀੜੇ ਬਣਦੇ ਆ, ਗੰਦਗੀ ਦੇ ਕੀੜੇ ਬਣਦੇ ਆ, ਜਿਹੜੇ ਕੀੜੇ ਗੰਦ 'ਚ ਪੈਂਦੇ। ਕਹਿੰਦੇ ਐਸੇ ਕੀੜਿਆਂ ਦੀ ਜੋਨ ਉਹਨਾਂ ਨੂੰ ਭੋਗਣੀ ਪੈਂਦੀ ਹੈ ਜਿਨ੍ਹਾਂ ਨੇ ਲੋਕਾਂ ਦਾ ਹੱਕ ਖਾਧਾ, ਲੋਕਾਂ ਨਾਲ ਠੱਗੀ ਮਾਰੀ, ਲੋਕਾਂ ਦੇ ਆਪਦੇ ਬਣ ਕੇ ਉਹਨਾਂ ਦੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ, ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ। ਕਹਿੰਦੇ ਉਹ ਲੋਕ ਉਸ ਸਮੇਂ ਵਾਸਤੇ ਤੇ ਸੋਚਦੇ ਆ ਵੀ ਸ਼ਾਇਦ ਅਸੀਂ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਬੜਾ ਕੁਝ ਇਕੱਠਾ ਕਰ ਲਿਆ, ਪਰ ਅੰਤ ਵੇਲੇ ਵਾਹਿਗੁਰੂ ਪ੍ਰਮਾਤਮਾ ਦੀ ਦਰਗਾਹ ਵਿੱਚ ਭਾਈ ਇਹਨਾਂ ਦਾ ਛੁਟਕਾਰਾ ਨਹੀਂ ਹੋਣਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਿਹਰ ਦੀ ਨਜ਼ਰ ਇਹਨਾਂ ਤੇ ਨਹੀਂ ਹੋਣੀ। ਹਰ ਕਾ ਮਹਿਲ ਨਾ ਪਾਵਈ, ਕਹਿੰਦੇ ਫਿਰ ਵਾਹਿਗੁਰੂ ਪਰਮਾਤਮਾ ਦੇ ਦਰ ਤੇ ਇਹਨਾਂ ਨੂੰ ਢੋਈ ਨਹੀਂ ਮਿਲਣੀ। ਜੰਮਣ ਮਰਨ ਦੇ ਗੇੜੇ ਚੋਂ ਕਦੇ ਵੀ ਇਹ ਮੁਕਤ ਨਹੀਂ ਹੋਣਗੇ। ਵਾਰੰਵਾਰ ਸੰਸਾਰ ਦੇ ਉੱਪਰ ਆਪਣੇ ਕੀਤੇ ਹੋਏ ਕਰਮਾਂ ਦਾ ਲੇਖਾ ਭੋਗਣ ਵਾਸਤੇ ਜੰਮਦੇ ਤੇ ਮਰਦੇ ਰਹਿਣਗੇ। ਮਰ ਵਿਸ਼ਟਾ ਮਾਹੇ ਸਮਾਹੇ, ਤੇ ਕਹਿੰਦੇ ਫਿਰ ਮਰ ਕੇ ਦੁਬਾਰਾ ਵਿਸ਼ਟਾ ਗੰਦ ਦੇ ਕੀੜੇ ਬਣ ਕੇ ਸੰਸਾਰ ਤੇ ਜੋਨਾਂ ਭੋਗਣੀਆਂ ਪੈਣਗੀਆਂ, ਜਿਨ੍ਹਾਂ ਨੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਤੇ ਠੱਗੀ ਮਾਰ ਕੇ ਭੇਸ ਵਟਾ ਕੇ ਲੋਕਾਂ ਨੂੰ ਲੁੱਟਿਆ ਹੈ ਜੀ। ਮਨ ਰੇ ਗ੍ਰਹਿ ਮਾਹੇ ਉਦਾਸ, ਕਹਿੰਦੇ ਹੇ ਮਨ ਮੇਰਿਆ, ਗ੍ਰਹਿ ਹੀ ਘਰ ਹੀ ਵਿੱਚ ਹੀ, ਆਪਦੇ ਘਰ ਪਰਿਵਾਰ ਦੇ ਵਿੱਚ ਹੀ, ਮਾਹੇ ਉਦਾਸ, ਕਹਿੰਦੇ ਇੱਥੇ ਹੀ ਉਦਾਸੀਨ ਹੋ ਜਾ। ਹੁਣ ਉਦਾਸੀਨ ਜੀਵਨ ਕੀ ਹੈ ਕਿ ਉਦਾਸੀ ਲੋਕ ਜਿਹੜੇ ਸੀ ਉਹ ਪਰਮਾਤਮਾ ਦੇ ਨਾਮ ਤੇ ਚੱਲਣ ਵਾਸਤੇ ਘਰ ਪਰਿਵਾਰ ਛੱਡ ਦਿੰਦੇ ਸੀ।
ਧੀਆਂ ਪੁੱਤਰ ਛੱਡ ਦਿੱਤੇ, ਰਾਜ ਮਹਿਲ ਛੱਡ ਦਿੱਤੇ, ਦੁਨੀਆ ਸੰਸਾਰ ਛੱਡ ਦਿੱਤਾ ਤੇ ਜਾ ਕੇ ਜੰਗਲਾਂ 'ਚ ਬਹਿ ਗਏ, ਧੂਣੇ ਤਪਾ ਲਏ ਤੇ ਉੱਥੇ ਬਹਿ ਕੇ ਆਪਣੇ ਆਪ ਨੂੰ ਪਰਮਾਤਮਾ ਦੀ ਭਗਤੀ ਵਿੱਚ ਜੋੜਿਆ। ਉਹਨਾਂ ਨੂੰ ਕਿਹਾ ਜਾਂਦਾ ਸੀ ਉਦਾਸੀਨ, ਵੀ ਜਿਹੜਾ ਸੰਸਾਰ ਨੂੰ, ਘਰ ਪਰਿਵਾਰ ਨੂੰ ਸਾਰਾ ਕੁਝ ਛੱਡ ਕੇ ਤੇ ਚਲਾ ਗਿਆ, ਉਦਾਸੀ ਹੋ ਗਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਘਰ ਹੀ ਜਿਹੜਾ ਗ੍ਰਹਿ ਹੀ, ਆਪਣੇ ਘਰ ਦੇ ਵਿੱਚ ਹੀ ਉਦਾਸੀਨ ਹੋ ਜਾ। ਤੇ ਮੈਂ ਅੱਗੇ ਵੀ ਇੱਕ ਦਿਨ ਆਪ ਜੀ ਦੇ ਨਾਲ ਇਹ ਬਚਨ ਸਾਂਝਾ ਕੀਤਾ ਸੀ ਕਿ ਜਿਵੇਂ ਕਮਲ ਫੁੱਲ ਹੈ, ਕਮਲ ਫੁੱਲ ਦਾ ਗੁਣ ਆ ਵੀ ਉਹ ਛੱਪੜ ਦੇ ਵਿੱਚ, ਗਾਰੇ ਦੇ ਵਿੱਚ ਪੈਦਾ ਹੁੰਦਾ, ਪਰ ਉਹਦੀ ਖੂਬਸੂਰਤੀ ਇੰਨੀ ਆ, ਉਹਦੀ ਸੁਗੰਧੀ ਇੰਨੀ ਆ ਵੀ ਸਾਰੇ ਜਿਹੜੇ ਉਹ ਕਮਲ ਫੁੱਲ ਦੀ ਜਿਹੜੀ ਹੈ ਉਹ ਤਾਰੀਫ ਕਰਦੇ ਆ ਤੇ ਕਮਲ ਫੁੱਲ ਨੂੰ ਸੁੱਚਾ ਜਾਣ ਕੇ ਦੇਵੀ ਦੇਵਤਿਆਂ ਦੇ ਚਰਨਾਂ ਤੱਕ ਚੜਾਇਆ ਜਾਂਦਾ, ਪਰ ਉਸ ਗਾਰੇ ਨੂੰ, ਉਸ ਚਿੱਕੜ ਨੂੰ ਕੋਈ ਨਹੀਂ ਪੁੱਛਦਾ। ਉਹਦਾ ਜੀਵਨ ਉਸ ਚਿੱਕੜ ਦੇ ਨਾਲ ਹੀ ਆ, ਪਰ ਉਹਦਾ ਗੁਣ ਜਿਹੜਾ ਆ ਉਹ ਚਿੱਕੜ ਦੇ ਨਾਲ ਸੰਬੰਧ ਨਹੀਂ ਰੱਖਦਾ। ਤੇ ਗਾਰਾ ਜਿਹੜਾ, ਚਿੱਕੜ ਜਿਹੜਾ, ਉਹ ਕਮਲ ਫੁੱਲ ਨੂੰ ਖਰਾਬ ਨਹੀਂ ਕਰ ਸਕਦਾ ਕਿਉਂਕਿ ਉਹਦੇ ਪੱਤਿਆਂ ਵਿੱਚ ਤਧਿਆਈ ਹੁੰਦੀ ਹੈ, ਇਸ ਕਰਕੇ ਉਹਦੇ ਪੱਤੇ ਜਿਹੜੇ ਹਮੇਸ਼ਾ ਸਾਫ਼ ਸੁਥਰੇ ਰਹਿੰਦੇ ਆ। ਕਹਿੰਦੇ ਇਸੇ ਤਰ੍ਹਾਂ ਭਾਈ ਇਸ ਸੰਸਾਰ ਦੇ ਵਿੱਚ ਵੀ ਬਹੁਤ ਕੁਛ ਆ, ਤੇਰੇ ਆਲੇ ਦੁਆਲੇ ਵੀ ਬਹੁਤ ਕੁਛ ਆ, ਮਾਨੋ ਇੱਕ ਛੱਪੜ ਦੀ ਨਿਆਈ ਬਹੁਤ ਕੁਝ ਭਰਿਆ ਪਿਆ, ਪਰ ਤੂੰ ਆਪਣੇ ਆਪ ਨੂੰ ਉਹ ਕਮਲ ਫੁੱਲ ਬਣਾ ਲਾ। ਰਹਿਣਾ ਇਸ ਸੰਸਾਰ ਦੇ ਵਿੱਚ ਹੀ ਆ, ਰਹਿਣਾ ਘਰ ਦੇ ਵਿੱਚ ਹੀ ਆ, ਰਹਿਣਾ ਪਰਿਵਾਰ ਦੇ ਵਿੱਚ ਹੀ ਆ, ਪਰ ਪਰਿਵਾਰ ਦੇ ਵਿੱਚ ਰਹਿ ਕੇ ਵੀ ਇਸ ਸੰਸਾਰ ਰੂਪੀ ਮੈਲ ਨੂੰ ਲੱਗਣ ਨਹੀਂ ਦੇਣਾ। ਉਹਨੂੰ ਕਿਹਾ ਜਾਂਦਾ ਉਦਾਸੀ, ਘਰ ਦੇ ਵਿੱਚ ਰਹਿ ਕੇ ਉਦਾਸੀਨ ਜੀਵਨ ਬਤੀਤ ਕਰਨਾ, ਸੱਚ ਬੋਲਣਾ, ਸੱਚ ਤੇ ਪਹਿਰਾ ਦੇਣਾ ਤੇ ਸੱਚ ਤੇ ਚੱਲਣ ਦੀ ਪ੍ਰੇਰਣਾ ਕਰਨੀ। ਰਹਿਣਾ ਸੰਸਾਰ ਦੇ ਵਿੱਚ ਹੀ ਹੈ, ਰਹਿਣਾ ਪਰਿਵਾਰ ਦੇ ਵਿੱਚ ਹੀ ਹੈ, ਰਹਿਣਾ ਘਰ ਦੇ ਵਿੱਚ ਹੀ ਹੈ, ਪਰ ਘਰ ਵਾਲਿਆਂ ਤੋਂ, ਪਰਿਵਾਰ ਤੋਂ ਜਾਂ ਪਿੰਡ ਵਾਲੇ ਕੀ ਕਹਿੰਦੇ ਆ, ਕਿਸੇ ਦੇ ਮਗਰ ਲੱਗ ਕੇ ਲੋਕਾਂ ਦੀ ਬੋਲੀ ਨਹੀਂ ਬੋਲਣੀ, ਸੱਚ ਦੀ ਗੱਲ ਕਰਨੀ ਆ ਭਾਈ। ਜੇ ਕੋਈ ਸੱਚਾ ਹੈ ਤੇ ਉਹਨੂੰ ਸੱਚਾ ਕਹੋ, ਜੇ ਕੋਈ ਝੂਠਾ ਹੈ ਤੇ ਉਹਨੂੰ ਝੂਠਾ ਕਹੋ। ਇਹ ਨਹੀਂ ਵੀ ਜੇ ਪਰਿਵਾਰ ਕਹਿੰਦਾ ਝੂਠਾ ਤੇ ਝੂਠਾ ਕਹਿਤਾ, ਪਰਿਵਾਰ ਕਹਿੰਦਾ ਸੱਚਾ ਤੇ ਸੱਚਾ ਕਹਿਤਾ। ਭਾਈ ਲੋਕਾਂ ਦੇ ਮਗਰ ਨਹੀਂ ਲੱਗਣਾ। ਵਾਹਿਗੁਰੂ ਪ੍ਰਮਾਤਮਾ ਦਾ ਜੋ ਉਪਦੇਸ਼ ਹੈ ਆਪਣੇ ਆਪ ਨੂੰ ਉਹਦੇ ਤੇ ਦ੍ਰਿੜ ਕਰਕੇ ਚੱਲਣ ਦੀ ਪ੍ਰੇਰਣਾ ਕਰਨੀ ਹੈ ਤੇ ਸੰਸਾਰ ਨੂੰ ਵੀ ਇਹ ਬੇਨਤੀ ਕਰਨੀ ਹੈ ਵੀ ਭਾਈ ਇਹ ਗੱਲ ਠੀਕ ਨਹੀਂ, ਆਪਾਂ ਇਸ ਗੱਲ ਨੂੰ ਠੀਕ ਤਰੀਕੇ ਦੇ ਨਾਲ ਜੋ ਵਾਹਿਗੁਰੂ ਦਾ ਹੁਕਮ ਹੈ ਉਹਦੇ ਅਨੁਸਾਰ ਕਰੀਏ। ਹਾਂ, ਕੋਈ ਮੰਨਦਾ ਕੋਈ ਨਹੀਂ ਮੰਨਦਾ ਭਾਈ ਉਹ ਅਗਲੇ ਦੀ ਆਪਦੀ ਰਜ਼ਾ ਆ, ਪਰ ਲੋਕਾਂ ਮਗਰ ਲੱਗ ਕੇ ਆਪਣਾ ਦੀਨ ਨਾ ਗਵਾਓ, ਆਪਣਾ ਧਰਮ ਨਾ ਗਵਾਓ। ਤੇ ਮਹਾਰਾਜ ਕਹਿੰਦੇ ਭਾਈ ਇਸੇ ਤਰ੍ਹਾਂ ਮਨ ਰੇ ਗ੍ਰਹਿ ਹੀ ਮਾਹਿ ਉਦਾਸ, ਘਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਉਦਾਸੀਨ ਹੋ ਜਾ। ਸੱਚ ਸੰਜਮ ਕਰਨੀ ਸੋ ਕਰੇ ਗੁਰਮੁਖ ਹੋਏ ਪ੍ਰਗਾਸ। ਕਹਿੰਦੇ ਜਿਹਦੇ ਜੀਵਨ ਵਿੱਚ ਸੱਚ ਆ ਗਿਆ, ਸੰਜਮ ਆਪਣੇ ਇੰਦਰਿਆਂ ਦੇ ਉੱਪਰ ਜਿਹਨੇ ਕਾਬੂ ਪਾ ਲਿਆ, ਭਾਵ ਹੁਣ ਅੱਖਾਂ ਵਾਹਿਗੁਰੂ ਪ੍ਰਮਾਤਮਾ ਨੇ ਦੇਖਣ ਵਾਸਤੇ ਦਿੱਤੀਆਂ ਆ ਤੇ ਇਹਦੇ ਨਾਲ ਭਾਈ ਗੁਰੂ ਕੀ ਗੁਰਬਾਣੀ ਦਾ ਸ਼ਬਦ ਦੇ ਦਰਸ਼ਨ ਕਰ, ਕੋਈ ਸੰਸਾਰ ਦੀ ਕੁਦਰਤ ਦੀ ਬਣਾਈ ਹੋਈ ਖੂਬਸੂਰਤੀ ਦੇ ਦਰਸ਼ਨ ਕਰ। ਲੋਕਾਂ ਦੀਆਂ ਧੀਆਂ ਭੈਣਾਂ ਦੇ ਨੰਗੇ ਸਰੀਰ ਦੇਖਣੇ ਤੇਰੀਆਂ ਅੱਖਾਂ ਵਾਸਤੇ ਸੋਭਾ ਨਹੀਂ ਹੈ।
ਹੁਣ ਅੱਖਾਂ ਜਿਹੜੀਆਂ ਹੈਗੀਆਂ ਤੇ ਦੇਖਣ ਵਾਸਤੇ ਹੀ ਹੈ, ਪਰ ਤੂੰ ਦੇਖਣਾ ਕੀ ਆ, ਉਹ ਤੂੰ ਆਪਣੇ ਆਪ ਨੂੰ ਦੱਸ ਕੇ ਭਾਈ ਮੈਂ ਕਿਹੜਾ ਰਾਹ ਲੈਣਾ। ਇਸੇ ਤਰ੍ਹਾਂ ਕੰਨ ਨੇ, ਕੰਨਾਂ ਦੇ ਨਾਲ ਗੁਰੂ ਕੀ ਗੁਰਬਾਣੀ ਦਾ ਸ਼ਬਦ ਵੀ ਸੁਣਿਆ ਜਾ ਸਕਦਾ, ਕੋਈ ਵਾਹਿਗੁਰੂ ਵੀ ਸੁਣਿਆ ਜਾ ਸਕਦਾ ਤੇ ਗਾਲਾਂ ਵੀ ਸੁਣੀਆਂ ਜਾ ਸਕਦੀਆਂ, ਲੋਕਾਂ ਬਾਰੇ ਬੁਰਾ ਨਿੰਦਿਆ ਚੁਗਲੀ ਵੀ ਸੁਣੀ ਜਾ ਸਕਦੀ ਆ। ਇਹ ਤੇ ਹੁਣ ਤੂੰ ਦੇਖਣਾ ਨਾ ਵੀ ਤੂੰ ਕੀ ਸੁਣਨਾ। ਜੀਭਾ ਤੋਂ ਵਾਹਿਗੁਰੂ ਵਾਹਿਗੁਰੂ ਜਪ ਸਕਦਾ, ਮਿੱਠਾ ਬੋਲ ਸਕਦਾ, ਤੇ ਕਿਸੇ ਨੂੰ ਭਾਈ ਕੌੜਾ ਬੋਲ ਕੇ, ਗੰਦਾ ਬੋਲ ਕੇ ਕਿਸੇ ਦੀ ਨਿੰਦਿਆ ਚੁਗਲੀ ਵੀ ਕਰ ਸਕਦਾ। ਜੀਭ ਤੇ ਉਹੀ ਰਹਿਣੀ ਆ, ਪਰ ਇਹਦੇ ਤੋਂ ਕੰਮ ਤੂੰ ਕੀ ਲੈਣਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਸੱਚ ਸੰਜਮ, ਸੰਜਮ ਭਾਵ ਆਪਣੇ ਇੰਦਰਿਆਂ ਦੇ ਉੱਪਰ ਕਾਬੂ ਪਾਉਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ ਨਾ ਆਨੰਦ ਸਾਹਿਬ ਵਿੱਚ, ਮਹਾਰਾਜ ਦੱਸਦੇ ਆ ਵੀ ਹੇ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਰੀਰ ਰਲਾਏ ਸੁਣੋ ਸਤ ਬਾਣੀ। ਤੇ ਇਸੇ ਤਰ੍ਹਾਂ ਹੇ ਨੇਤਰ ਮੇਰਿਓ, ਕਹਿੰਦੇ ਵਾਹਿਗੁਰੂ ਪ੍ਰਮਾਤਮਾ ਨੇ ਜੋਤ ਦਿੱਤੀ ਆ ਤੇ ਉਹਦੇ ਬਗੈਰ ਹੋਰ ਕੁਝ ਦੇਖਣਾ ਨਹੀਂ ਚਾਹੀਦਾ। ਸਾਰੇ ਅੰਗਾਂ ਬਾਰੇ ਸਾਨੂੰ ਸਮਝਾਇਆ। ਤੇ ਇੱਥੇ ਵੀ ਮਹਾਰਾਜ ਨੇ ਫਿਰ ਇੱਕੋ ਸ਼ਬਦ ਵਿੱਚ ਸਾਨੂੰ ਸਮਝਾ ਦਿੱਤਾ, ਕਹਿੰਦੇ ਸੱਚ, ਜੀਵਨ ਵਿੱਚ ਝੂਠ ਨਹੀਂ ਆਉਣਾ ਚਾਹੀਦਾ, ਸੱਚ ਜਿਹੜੀ ਗੱਲ ਹੈ ਸੱਚ ਤੇ ਪਹਿਰਾ ਦੇਣਾ, ਜੇ ਸੱਚ ਹੈ ਤੇ ਸੱਚੇ ਦੀ ਪ੍ਰਾਪਤੀ ਹੈ। ਸੰਜਮ ਭਾਵ ਆਪਣੇ ਆਪ ਤੇ ਕਾਬੂ ਰੱਖਣਾ, ਲਾਲਚੀ ਨਹੀਂ ਬਣ ਜਾਣਾ, ਲੋਭੀ ਨਹੀਂ ਬਣ ਜਾਣਾ, ਕਾਮੀ ਨਹੀਂ ਬਣ ਜਾਣਾ, ਆਪਦੇ ਸਰੀਰ ਦੇ ਅੰਗਾਂ ਤੇ ਕਾਬੂ ਰੱਖਣਾ। ਸੱਚ ਸੰਜਮ ਕਰਨੀ ਸੋ ਕਰੇ, ਕਹਿੰਦੇ ਪਰ ਉਹੀ ਕਰ ਸਕਦਾ, ਸੱਚ ਵੀ ਉਹੀ ਬੋਲ ਸਕਦਾ, ਸੰਜਮ ਵੀ ਉਹਦੇ ਜੀਵਨ ਵਿੱਚ ਹੀ ਆਉਂਦਾ ਹੈ ਭਾਈ। ਗੁਰਮੁਖ ਹੋਏ ਪ੍ਰਗਾਸ, ਜਿਹਨਾਂ ਗੁਰਮੁਖਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਪ੍ਰਗਾਸ ਹੋ ਗਿਆ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਨੇ ਕਿਰਪਾ ਕਰਕੇ ਉਹਨਾਂ ਨੂੰ ਇਹ ਸੋਝੀ ਦੇ ਦਿੱਤੀ ਕਿ ਸੰਸਾਰ ਨੂੰ ਖੁਸ਼ ਕਰਨ ਵਾਸਤੇ ਨਹੀਂ ਆਏ, ਨਿਰੰਕਾਰ ਦੀ ਪ੍ਰਾਪਤੀ ਲਈ ਆਏ ਆ। ਇਸ ਕਰਕੇ ਫਿਰ ਉਹ ਸੰਸਾਰ ਦੇ ਪਿੱਛੇ ਲੱਗ ਕੇ ਆਪਣਾ ਧਰਮ ਨਹੀਂ ਗਵਾਉਂਦੇ, ਨਿਰੰਕਾਰ ਦੇ ਰਾਹ ਤੇ ਚੱਲਦੇ ਆ। ਤੇ ਜਦੋਂ ਨਿਰੰਕਾਰ ਦੇ ਰਾਹ ਤੇ ਚੱਲੀਦਾ ਫਿਰ ਸੰਸਾਰ ਗੁੱਸੇ ਹੁੰਦਾ ਹੀ ਹੁੰਦਾ, ਸੰਸਾਰ ਫਿਰ ਸੋਭਾ ਨਹੀਂ ਕਰਦਾ, ਸੰਸਾਰ ਤੁਹਾਨੂੰ ਚੰਗਾ ਵੀ ਨਹੀਂ ਮੰਨਦਾ। ਕਿਉਂਕਿ ਜੇਕਰ ਤੁਸੀਂ ਸੰਸਾਰ ਦੀ ਬੋਲੀ ਬੋਲੋਗੇ ਤਾਂ ਸੰਸਾਰ ਤੁਹਾਡੀ ਬੜੀ ਇੱਜ਼ਤ ਮਾਣ ਕਰੇਗਾ, ਪਰ ਜਦੋਂ ਤੁਸੀਂ ਨਿਰੰਕਾਰ ਦੀ ਗੱਲ ਕਰੋਗੇ ਤੇ ਇੱਟਾਂ ਵੱਟੇ ਹੀ ਪੈਣਗੇ, ਤੁਹਾਡੀ ਨਿੰਦਿਆ ਹੀ ਹੋਏਗੀ। ਘਰ ਦੇ ਜੀ ਤੁਹਾਨੂੰ ਚੰਗਾ ਨਹੀਂ ਸਮਝਣਗੇ ਵੀ ਹਰ ਗੱਲ ਤੇ ਟੋਕ ਟਕਾਈ ਕਰੀ ਜਾਂਦਾ, ਹਰ ਗੱਲ ਤੇ ਜਿਹੜਾ ਹੈ ਗਿਆਨ ਝਾੜਨ ਲੱਗ ਪੈਂਦਾ। ਇਹ ਸਾਡੇ ਮਨੁੱਖ ਦਾ ਸੁਭਾਅ ਬਣ ਗਿਆ। ਸੋ ਰੋ ਵਿਚਾਰ ਮਹਾਰਾਜ ਕਹਿੰਦੇ ਸੱਚ ਸੰਜਮ ਕਰਨੀ ਸੋ ਕਰੇ ਗੁਰਮੁਖ ਹੋਏ ਪ੍ਰਗਾਸ। ਜਿਹਦੇ ਅੰਦਰ ਸੱਚ ਆ ਗਿਆ ਭਾਈ, ਜੀਵਨ ਦੇ ਉੱਪਰ ਸੰਜਮ ਕਾਬੂ ਪਾ ਲਿਆ, ਵਾਹਿਗੁਰੂ ਪਰਮਾਤਮਾ ਨੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਪ੍ਰਗਾਸ ਕਰ ਦਿੱਤਾ ਹੈ। ਰਹਾਉ, ਰਹਿਣ ਵਾਲਾ ਵਾਹਿਗੁਰੂ ਪਰਮਾਤਮਾ ਇੱਕ ਹੈ। ਵਿਸਰਾਮ ਵੀ ਇਸ ਦੇ ਆਪਾਂ ਅਰਥ ਕਰਾਂਗੇ ਜੀ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੇ ਮਹਿ ਪਾਏ। ਗੁਰ ਕੈ ਸ਼ਬਦ ਮਨ ਜੀਤਿਆ, ਕਹਿੰਦੇ ਫਿਰ ਗੁਰੂ ਦੇ ਸ਼ਬਦ ਨੂੰ ਆਧਾਰ ਬਣਾ ਕੇ ਮਨ ਜਿੱਤ ਲਿਆ। ਹੁਣ ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਜਿਹੜੀ ਅਵਸਥਾ ਬਣ ਗਈ ਵੀ ਜੋ ਮੇਰੇ ਗੁਰੂ ਦਾ ਮੈਨੂੰ ਹੁਕਮ ਹੈ ਮੈਂ ਉਹ ਕਰਾਂਗਾ, ਮੇਰਾ ਮਨ ਕੀ ਕਹਿੰਦਾ ਮੈਂ ਆਪਦੇ ਮਨ ਦੇ ਪਿੱਛੇ ਨਹੀਂ ਲੱਗਣਾ, ਮੈਂ ਆਪਦੇ ਗੁਰੂ ਦੀ ਸਿੱਖਿਆ ਦੇ ਪਿੱਛੇ ਲੱਗਣਾ ਹੈ। ਗੁਰ ਕੈ ਸ਼ਬਦ ਮਨ ਜੀਤਿਆ, ਫਿਰ ਮਨ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ, ਮਨ ਤੇ ਕਾਬੂ ਪਾ ਲਿਆ ਵੀ ਮਨ ਇਹ ਕਹਿੰਦਾ ਜੀ, ਮਨ ਇਹ ਕਰਦਾ ਜੀ, ਮਨ ਦੇ ਹਿਸਾਬ ਨਾਲ ਇਦਾਂ, ਮਨ ਦੇ ਹਿਸਾਬ ਨਾਲ ਨਹੀਂ, ਮਨ ਨੂੰ ਕਾਬੂ 'ਚ ਕਰ ਲਿਆ ਵੀ ਭਾਈ ਮੈਂ ਤੇਰੇ ਪਿੱਛੇ ਨਹੀਂ ਚੱਲਣਾ, ਜੋ ਮੇਰੇ ਗੁਰੂ ਨੇ ਮੈਨੂੰ ਸਿੱਖਿਆ ਦਿੱਤੀ ਹੈ ਮੈਂ ਉਹਦੇ ਪਿੱਛੇ ਲੱਗਣਾ ਹੈ। ਤੇ ਇਸ ਕਰਕੇ ਮਨ ਜਿੱਤਿਆ ਗਿਆ, ਮਨ ਨੂੰ ਢਾਹ ਲਿਆ, ਮਨ ਦੇ ਉੱਪਰ ਜਿੱਤ ਪ੍ਰਾਪਤ ਕਰ ਲਈ। ਗਤ ਮੁਕਤ ਘਰੇ ਮੈਂ ਪਾਏ, ਕਹਿੰਦੇ ਫਿਰ ਗਤੀ ਵੀ ਹੋ ਜਾਣੀ ਆ ਤੇ ਮੁਕਤੀ ਦੀ ਪ੍ਰਾਪਤੀ ਵੀ ਹੋ ਜਾਣੀ ਆ, ਘਰ ਬੈਠਿਆਂ ਹੀ, ਕਿਤੇ ਜਾਣ ਦੀ ਲੋੜ ਨਹੀਂ।
ਸੰਸਾਰ ਛੱਡ ਕੇ ਭੱਜਣ ਦੀ ਲੋੜ ਨਹੀਂ, ਜ਼ਿੰਮੇਵਾਰੀਆਂ ਛੱਡ ਕੇ ਭੱਜਣ ਦੀ ਲੋੜ ਨਹੀਂ, ਇਹ ਕਹਿਣ ਦੀ ਲੋੜ ਨਹੀਂ ਕਿ ਨਹੀਂ ਜੀ ਸੰਸਾਰ ਤੇ ਧੋਖਾ, ਸੰਸਾਰ ਛੱਡ ਦਈਏ। ਮਹਾਰਾਜ ਕਹਿੰਦੇ ਨਹੀਂ, ਫਿਰ ਘਰ ਬੈਠਿਆਂ ਹੀ ਉਸ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਦੇ ਦੁਆਰਾ ਤੈਨੂੰ ਮੁਕਤੀ ਪ੍ਰਾਪਤ ਹੈ, ਤੇਰੀ ਗਤੀ ਹੋ ਜਾਣੀ। ਕਿਉਂ? ਕਿਉਂਕਿ ਰਿਹਾ ਸੰਸਾਰ 'ਚ ਆ, ਹੁਣ ਘਰ ਪਰਿਵਾਰ ਭਾਈ ਬੱਚੇ ਆ, ਜੇ ਪੈਦਾ ਕੀਤੇ ਆ ਤੇ ਉਹਨਾਂ ਦਾ ਪਾਲਣ ਪੋਸ਼ਣ ਵੀ ਤੇ ਆਪਾਂ ਹੀ ਕਰਨਾ। ਮਾਤਾ ਪਿਤਾ ਆ ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ, ਬੱਚਿਆਂ ਹੁੰਦਿਆਂ ਨੂੰ ਪਾਲਿਆ, ਤੇ ਅੱਜ ਜੇ ਉਹ ਬਿਰਧ ਹੋ ਗਏ ਤੇ ਉਹਨਾਂ ਦੀ ਸੇਵਾ ਕਰਨਾ ਸਾਡਾ ਧਰਮ ਆ। ਇਸੇ ਤਰ੍ਹਾਂ ਪਿੰਡ ਆ, ਨਗਰ ਆ, ਸ਼ਹਿਰ ਆ, ਸੰਸਾਰ ਆ, ਸੰਸਾਰ ਦੇ ਵਿੱਚ ਸੰਸਾਰ ਦੇ ਲੋਕਾਂ ਦੀ ਭਲਾਈ ਵਾਸਤੇ ਕੋਈ ਦਾਨ ਪੁੰਨ ਕਰਨਾ, ਕਿਸੇ ਕਾਰਜ ਵਿੱਚ ਹਿੱਸਾ ਪਾਉਣਾ, ਯੋਗਦਾਨ ਕਰਨਾ, ਉਹ ਵੀ ਸਾਡਾ ਇੱਕ ਫਰਜ਼ ਬਣਦਾ। ਹੁਣ ਇਹ ਤੇ ਗੱਲ ਠੀਕ ਨਹੀਂ ਨਾ ਵੀ ਭਾਈ ਆਪਦੇ ਕੱਪੜੇ ਲੱਤੇ ਪਾਏ ਤੇ ਘਰੋਂ ਬਾਹਰ ਹੋ ਗਿਆ ਵੀ ਬਾਕੀ ਸਾਰੇ ਜਿੱਥੇ ਮਰਜ਼ੀ ਤੁਰੇ ਫਿਰਨ, ਮੈਨੂੰ ਤਾਂ ਜੀ ਮੈਂ ਰੱਬ ਦੀ ਪ੍ਰਾਪਤੀ ਲਈ ਚੱਲਾਂ। ਭਾਈ ਇਸ ਤਰ੍ਹਾਂ ਨਹੀਂ ਹੈ। ਸੰਸਾਰ ਵਿੱਚ ਰਹਿੰਦਿਆਂ ਸੰਸਾਰ ਦੀਆਂ ਰੀਤਾਂ ਨੂੰ ਨਿਭਾਉਂਦਿਆਂ ਹੋਇਆਂ ਇੱਕ ਗੱਲ ਦਾ ਖਿਆਲ ਰੱਖਣਾ ਵੀ ਸੰਸਾਰ ਦੇ ਮਗਰ ਲੱਗ ਕੇ ਨਿਰੰਕਾਰ ਤੋਂ ਝੂਠੇ ਨਹੀਂ ਪੈਣਾ। ਬਸ ਫਰਕ ਇੰਨਾ ਕੁ ਆ। ਕਰਨਾ ਸੰਸਾਰ ਦੇ ਵਿੱਚ ਰਹਿੰਦਿਆਂ ਹੀ ਆ ਸਾਰਾ ਕੁਝ, ਪਰ ਗੱਲ ਸੱਚੀ ਕਰਨੀ ਆ, ਵਾਹਿਗੁਰੂ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਜੋ ਗੁਰੂ ਨੇ ਸਿਧਾਂਤ ਦਿੱਤਾ ਉਹਦੇ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਨੀ ਆ। ਇਹ ਨਹੀਂ ਵੀ ਗੰਗਾ ਗਏ ਤੇ ਗੰਗਾ ਰਾਮ ਤੇ ਜਮਨਾ ਗਏ ਤੇ ਜਮਨਾ ਦਾਸ ਵਾਲਾ ਕੰਮ ਹੋ ਜਾਏ। ਉਸ ਗੱਲ ਤੋਂ ਬਿਲਕੁਲ ਗੁਰੇਜ਼ ਕਰੋ, ਸੱਚ ਦੇ ਪਾਂਧੀ ਬਣੋ, ਵਾਹਿਗੁਰੂ ਤੇ ਭਰੋਸਾ ਰੱਖੋ, ਮਹਾਰਾਜ ਪ੍ਰਮਾਤਮਾ ਆਪੇ ਕਿਰਪਾ ਕਰਨਗੇ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੈ ਮਹਿ ਪਾਹੇ। ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਫਿਰ ਮਨ ਜਿੱਤਿਆ ਗਿਆ, ਘਰ ਬੈਠਿਆਂ ਹੀ ਮੁਕਤੀ ਤੇ ਗਤੀ ਪ੍ਰਾਪਤ ਹੋ ਗਈ ਹੈ। ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਕਹਿੰਦੇ ਹਰੀ ਦਾ ਨਾਮ ਧਿਆਉਣਾ ਕਰ, ਸਤ ਸੰਗ ਕਰਿਆ ਕਰ, ਚੰਗੀ ਸੰਗਤ ਵਿੱਚ ਬਹਿ ਕੇ ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਤੇ ਆਪਣੇ ਜੀਵਨ ਦੇ ਅੰਦਰ ਆਪਣੇ ਸੰਗੀ, ਆਪਣੇ ਸਾਥੀ, ਗੁਰੂ ਕੇ ਸਿੱਖ, ਉਹਨਾਂ ਦਾ ਮੇਲ ਕਰ ਜਿਹੜੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਉੱਤੇ ਪਹਿਰਾ ਦੇਣ ਵਾਲੇ ਹੋਣ। ਤੇ ਜੈਸੀ ਸੰਗਤ ਹੋਵੇ ਉਸੋ ਹੀ ਰੰਗਤ ਜਿਹੜੀ ਆ ਉਹ ਚੜ੍ਹ ਜਾਂਦੀ ਆ। ਤੇ ਇਸ ਪ੍ਰਕਾਰ ਕਹਿੰਦੇ ਭਾਈ ਹਰ ਕਾ ਨਾਮ ਧਿਆਈਏ, ਵਾਹਿਗੁਰੂ ਦਾ, ਹਰੀ ਦਾ, ਪ੍ਰਮਾਤਮਾ ਦਾ ਨਾਮ ਧਿਆਉਣਾ ਕਰ, ਜਪਣਾ ਕਰ, ਸਤ ਸੰਗਤ ਮੇਲ ਮਿਲਾਏ। ਤੇ ਸਤ ਸੰਗਤ ਵਿੱਚ ਬਹਿ ਕੇ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਮਿਲਣ ਦੀ ਜੁਗਤੀ ਜਿਹੜੀ ਉਹ ਪ੍ਰਾਪਤ ਹੋ ਜਾਂਦੀ ਹੈ। ਜੇ ਲੱਖ ਇਸਤਰੀਆਂ ਭੋਗ ਕਰੈ, ਨਵਖੰਡ ਰਾਜ ਕਮਾਹੇ। ਕਹਿੰਦੇ ਜੇ ਭਾਈ ਲੱਖ ਇਸਤਰੀਆਂ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਲਵੇ, ਉਹਨਾਂ ਨੂੰ ਭੋਗ ਲਵੇ, ਭਾਵ ਜਿਹੜਾ ਕਾਮੀ ਪੁਰਸ਼ ਹੈ, ਜਿਹਦੀ ਕਾਮਨਾ ਜਿਹੜੀ ਮੁੱਕਦੀ ਨਹੀਂ ਕਦੇ, ਜਿਹਦਾ ਕਹਿ ਲਓ ਵੀ ਕਾਮ ਦੇ ਵਿੱਚ ਗਰਸਿਆ ਹੋਇਆ ਚੌਵੀ ਘੰਟੇ ਇਸੇ ਪਾਸੇ ਵੱਲ ਧਿਆਨ ਆ। ਜੇ ਲੱਖ ਇਸਤਰੀਆਂ ਭੋਗ ਕਰੈ, ਨਵਖੰਡ ਰਾਜ ਕਮਾਵੇ, ਤੇ ਨੌ ਖੰਡਾਂ ਦਾ ਰਾਜਾ ਵੀ ਬਣ ਜਾਵੇ ਵੀ ਮੈਨੂੰ ਕੋਈ ਰੋਕ ਨਹੀਂ ਸਕਦਾ, ਕੋਈ ਟੋਕ ਨਹੀਂ ਸਕਦਾ, ਕੋਈ ਮੈਨੂੰ ਪੁੱਛ ਨਹੀਂ ਸਕਦਾ, ਜਿਹਨੂੰ ਮਰਜ਼ੀ ਸਜ਼ਾ ਦੇਤੀ, ਜਿਹਨੂੰ ਮਰਜ਼ੀ ਫਾਹੇ ਲਾਤਾ, ਵੀ ਪੈਸਾ ਤਾਕਤ ਕੋਲ ਇੰਨੀ ਕਿਹਾ ਵੀ ਕੋਈ ਮੂਹਰੇ ਜਵਾਬ ਦਿੰਦਾ ਹੀ ਨਹੀਂ ਹੈ। ਤੇ ਮਨ ਮਰਜ਼ੀ ਦੇ ਨਾਲ ਜਿਹੜਾ ਆ ਲੋਕਾਂ ਦੀਆਂ ਇੱਜ਼ਤਾਂ ਤੇ ਵੀ ਹੱਥ ਪਾਉਂਦਾ ਵੀ ਮੈਂ ਹੀ ਰੱਬ ਆ, ਮੈਂ ਹੀ ਪਰਮਾਤਮਾ, ਮੈਨੂੰ ਰੋਕਣ ਵਾਲਾ ਕੌਣ ਹੈ।
ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਫਿਰ ਜੋਨੀ ਪਾਹੇ। ਕਹਿੰਦੇ ਪਰ ਸਤਿਗੁਰੂ ਤੋਂ ਬਗੈਰ ਫਿਰ ਭਾਈ ਉਹਦੀ ਮੁਕਤੀ ਨਹੀਂ ਹੋਣੀ। ਇਸ ਕਰਕੇ ਕਾਮ ਦੇ ਵਿੱਚ ਗਰਸਿਆ ਹੋਇਆ ਸੰਸਾਰ ਤੇ ਬਾਰ-ਬਾਰ ਜੰਮਦਾ ਤੇ ਮਰਦਾ ਰਹੇਗਾ। ਆਪਣੇ ਕਰਮ ਦੇ ਅਨੁਸਾਰ ਭਟਕਣਾ ਕਦੇ ਵੀ ਉਹਦੀ ਖਤਮ ਨਹੀਂ ਹੋਣੀ ਹੈ। ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋਏਗੀ, ਹਮੇਸ਼ਾ ਕਲਪਦਾ ਰਹੇਗਾ, ਤੜਫਦਾ ਰਹੇਗਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਟਿਕਾਊ ਨਹੀਂ ਆਉਣਾ, ਮਨ ਨੂੰ ਸਬਰ ਸੰਤੋਖ ਨਹੀਂ ਆਉਣਾ। ਫਿਰ ਫਿਰ ਜੋਨੀ ਪਾਹੇ, ਤੇ ਬਾਰ-ਬਾਰ ਜੂਨਾਂ ਦੇ ਵਿੱਚ ਭਟਕਣਾ ਜਿਹੜਾ ਉਹਨੂੰ ਪਵੇਗਾ। ਜਿਹੜਾ ਆਪਣੇ ਰਾਜ ਧਨ ਮਾਲ ਦੇ ਹੰਕਾਰ ਵਿੱਚ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਦਾ ਫਿਰਦਾ, ਉਹ ਮਤ ਖਿਆਲ ਕਰੇ ਵੀ ਮੈਂ ਬਖਸ਼ਿਆ ਜਾਊਂਗਾ। ਮਹਾਰਾਜ ਕਹਿੰਦੇ ਭਾਈ ਉਹਦਾ ਛੁਟਕਾਰਾ ਕਦੇ ਨਹੀਂ ਹੋਣਾ। ਅੱਜ ਤੇਰੇ ਕੋਲ ਤਾਕਤ, ਤੇਰੇ ਕੋਲ ਪੈਸਾ ਹੈ, ਕੋਈ ਤੇਰੇ ਅੱਗੇ ਨਹੀਂ ਬੋਲਦਾ, ਪਰ ਯਾਦ ਰੱਖੀਂ ਵਾਹਿਗੁਰੂ ਦੀ ਦਰਗਾਹ 'ਚ ਜਿੱਦਣ ਇਨਸਾਫ ਹੋਣਾ, ਉਦਣ ਤੇਰੇ ਕੀਤੇ ਕਰਮਾਂ ਦੇ ਅਨੁਸਾਰ ਤੈਨੂੰ ਦੰਡ ਵੀ ਮਿਲਣਾ, ਤੈਨੂੰ ਸਜ਼ਾ ਵੀ ਮਿਲਣੀ ਆ ਤੇ ਸੰਸਾਰ ਦੇ ਵਿੱਚ ਜੂਨਾਂ ਵੀ ਭੋਗਦੇ ਫਿਰਨਾ। ਹੁਣ ਇੱਥੇ ਇਸੇ ਬਚਨ ਦੇ ਨਾਲ ਇੱਕ ਗੱਲ ਮੈਂ ਜੋੜ ਦਿਆਂ ਸੰਗਤ ਜੀ, ਆਪ ਜੀ ਧਿਆਨ ਕਰਿਓ। ਸੰਸਾਰ ਵਿੱਚ ਕਈ ਵਾਰਾਂ ਨਾ ਅਸੀਂ ਬਹੁਤ ਕੁਝ ਦੇਖਦੇ ਹਾਂ ਤੇ ਜਦੋਂ ਸੰਸਾਰ ਦੇ ਲੋਕਾਂ ਦੇ ਜੀਵਨ ਦੇਖਦੇ ਹਾਂ ਤੇ ਅਸੀਂ ਜੋ ਨਜ਼ਰ ਆਉਂਦਾ ਉਹਦੇ ਆਧਾਰ ਤੇ ਆਪਦਾ ਇੱਕ ਰਾਏ ਬਣਾ ਲੈਂਦੇ ਹਾਂ ਜਾਂ ਵਾਹਿਗੁਰੂ ਨੂੰ ਮਿਹਣਾ ਵੀ ਮਾਰ ਦਿੰਦੇ ਹਾਂ ਵੀ ਜੀ ਫਲਾਣਾ ਬੰਦਾ ਦੇਖੋ ਕਿੰਨਾ ਦੁੱਖ ਝੱਲ ਰਿਹਾ, ਜਾਂ ਇਹਦਾ ਪਤਾ ਨਹੀਂ ਪ੍ਰਮਾਤਮਾ ਨੇ ਕੀ ਇਹਨੂੰ ਦਿੱਤਾ ਹੋਇਆ, ਕਦੇ ਇਹਨੂੰ ਸ਼ਾਂਤੀ ਨਹੀਂ, ਇਹਨੂੰ ਸੁੱਖ ਨਹੀਂ ਮਿਲਿਆ, ਇਹਨੂੰ ਬਖਸ਼ ਦਿੰਦਾ। ਉਹ ਸਾਡੀ ਨਜ਼ਰ ਦੇ ਸਾਹਮਣੇ ਆ ਵੀ ਉਹ ਬੰਦਾ ਦੁੱਖ ਭੋਗ ਰਿਹਾ ਜਾਂ ਉਹਦੇ ਸਰੀਰਕ ਅੰਗ ਨਹੀਂ ਚੱਲ ਰਹੇ ਜਾਂ ਕਿਸੇ ਕਾਰਨ ਕਰਕੇ ਕਹਿ ਲਓ ਵੀ ਉਹ ਬਹੁਤ ਤਕਲੀਫ 'ਚ ਆ। ਪਰ ਸਾਨੂੰ ਇਹ ਨਹੀਂ ਨਾ ਪਤਾ ਵੀ ਉਹਦਾ ਕਰਮ ਕੀ ਸੀ ਜਿਸ ਕਰਮ ਦੇ ਕਰਕੇ ਪ੍ਰਮਾਤਮਾ ਨੇ ਉਹਨੂੰ ਐਸੀ ਜੂਨ ਦੇ ਦਿੱਤੀ ਆ। ਤੇ ਇੱਕ ਪਾਸੇ ਕੋਈ ਮਨੁੱਖ ਐਸਾ ਆ ਵੀ ਜਿਹੜਾ ਭਾਈ ਮਿੱਟੀ ਨੂੰ ਵੀ ਹੱਥ ਲਾਉਂਦਾ ਤੇ ਉਹਦਾ ਸੋਨਾ ਬਣੀ ਤੁਰਿਆ ਜਾਂਦਾ ਤੇ ਹਰ ਪ੍ਰਕਾਰ ਉਹਦੀ ਚੜ੍ਹਦੀ ਕਲਾ ਹੋਈ ਜਾਂਦੀ, ਤੇ ਅਸੀਂ ਕਹਿੰਦੇ ਜੀ ਇਹਦੇ ਕੋਲ ਪਤਾ ਨਹੀਂ ਕਿਹੜਾ ਮੰਤਰ ਆ ਵੀ ਜਿੱਧਰ ਨੂੰ ਜਾਂਦਾ ਇਹਦੇ ਸਾਰੇ ਕੰਮ ਬਣਦੇ ਜਾਂਦੇ ਆ। ਉਹਦੇ ਬਾਰੇ ਵੀ ਸਾਨੂੰ ਕੋਈ ਪਤਾ ਨਹੀਂ ਹੈ ਵੀ ਉਹਦਾ ਪੂਰਬਲਾ ਕਰਮ ਕੀ ਆ, ਪ੍ਰਮਾਤਮਾ ਨੇ ਉਹਨੂੰ ਇਹ ਤਾਕਤ, ਇਹ ਬਲ ਕਿਉਂ ਦਿੱਤਾ ਹੋਇਆ, ਕੋਈ ਭਜਨ ਬੰਦਗੀ, ਕੋਈ ਕਿਸੇ ਦੀ ਬਰਕਤ ਵਾਲਾ ਬਚਨ ਉਹਦੇ ਉੱਪਰ ਹੋਇਆ ਹੋਵੇ, ਆਪਾਂ ਨੂੰ ਨਹੀਂ ਨਾ ਪਤਾ। ਆਪਾਂ ਤੇ ਸਿਰਫ ਉਹੀ ਦੇਖਦੇ ਹਾਂ ਜੋ ਸਾਡੀਆਂ ਅੱਖਾਂ ਦੇ ਸਾਹਮਣੇ ਆ ਤੇ ਅਸੀਂ ਉਹਦੇ ਨਾਲ ਨਿਰਣਾ ਕਰ ਲੈਂਦੇ ਵੀ ਜੇ ਕੋਈ ਮੰਗਤਾ ਆ ਤੇ ਪ੍ਰਮਾਤਮਾ ਲੈ ਦੱਸੋ ਇਹਨਾਂ ਨੂੰ ਕਿਹੜੀ ਜੂਨ ਦਿੱਤੀ ਆ, ਰੱਜ ਕੇ ਰੋਟੀ ਨਹੀਂ ਖਾ ਸਕਦੇ। ਪਰ ਆਪਾਂ ਨੂੰ ਕੀ ਪਤਾ ਵੀ ਜਦੋਂ ਇਹਨਾਂ ਦਾ ਰਾਜ ਭਾਗ ਸੀ ਤੇ ਇਹਨਾਂ ਨੇ ਕਿੰਨਿਆਂ ਦੀ ਰੋਟੀ ਖੋਹੀ ਆ, ਨਹੀਂ ਨਾ ਪਤਾ ਆਪਾਂ ਨੂੰ। ਸੋ ਇਸ ਕਰਕੇ ਭਾਈ ਜੋ ਸਾਨੂੰ ਨਜ਼ਰ ਆ ਰਿਹਾ ਉਹ ਕੇਵਲ ਅੱਜ ਦਾ ਹੈ, ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਦਾ ਪੂਰਬਲਾ ਕਰਮ ਤੈਨੂੰ ਦਿਸਦਾ ਨਹੀਂ, ਇਸ ਕਰਕੇ ਆਪੋ ਆਪਣੇ ਕਰਮ ਦਾ ਲੇਖਾ ਸਾਰੇ ਭੋਗ ਰਹੇ ਆ। ਜੇ ਸੁੱਖ ਆ ਉਹ ਵੀ ਤੇਰੇ ਕਰਮਾਂ ਦਾ, ਜੇ ਦੁੱਖ ਆ ਉਹ ਵੀ ਤੇਰੇ ਕਰਮਾਂ ਦਾ। ਦੱਦਾ ਦੋਸ ਨਾ ਦੇਹੂ ਕਾਹੂ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਹਿੰਦੇ ਫਿਰ ਭਾਈ ਜੋ ਕੀਤਾ ਉਹਦੇ ਅਨੁਸਾਰ ਹੀ ਸੰਸਾਰ ਦੇ ਵਿੱਚ ਦੁੱਖਾਂ ਤੇ ਸੁੱਖਾਂ ਦੀ ਤੈਨੂੰ ਪ੍ਰਾਪਤੀ ਹੋ ਰਹੀ ਹੈ। ਰੋ ਵਿਚਾਰ ਬਿਨ ਸਤਿਗੁਰ ਸੁੱਖ ਨਾ ਪਾਵਈ, ਫਿਰ ਫਿਰ ਜੋਨੀ ਪਾਹੇ। ਕਹਿੰਦੇ ਫਿਰ ਸਤਿਗੁਰੂ ਤੋਂ ਬਗੈਰ ਸੁੱਖ ਨਹੀਂ ਮਿਲਦਾ, ਬਾਰੰਬਾਰ ਫਿਰ ਜੋਨਾਂ ਵਿੱਚ ਭਟਕਦਾ ਫਿਰਦਾ ਹੈ। ਹਰ ਹਾਰ ਕੰਠ ਜਿਨੀ ਪਹਿਰਿਆ, ਗੁਰ ਚਰਣੀ ਜਿਤ ਲਾਏ। ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਦਾ ਹਾਰ ਆਪਣੇ ਕੰਠ ਭਾਵ ਗਲੇ ਦੇ ਵਿੱਚ ਪਹਿਨ ਲਿਆ, ਜਿਵੇਂ ਸ਼ਿੰਗਾਰ ਕਰਿਆ ਜਾਂਦਾ।
ਮੋਤੀਆਂ ਦੀ ਮਾਲਾ ਜਿਹੜੀ ਆ ਉਹ ਪਰੋ ਕੇ ਗਲ 'ਚ ਪਾ ਲਈ ਜਾਂਦੀ ਹੈ, ਇਹ ਬਾਹਰੀ ਹਾਰ ਆ। ਤੇ ਵਾਹਿਗੁਰੂ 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 ਜਪਣਾ, ਇਹ ਅੰਦਰੂਨੀ ਰੂਪ ਮਣਕੇ ਆ ਜਿਹੜੇ ਸਾਡੇ ਇਸ ਗਲੇ ਤੋਂ ਆਵਾਜ਼ ਦੇ ਰਾਹੀਂ ਨਿਕਲ ਰਹੇ ਆ। ਭਾਵ ਅੰਦਰ ਵੀ ਵਾਹਿਗੁਰੂ ਦੇ ਨਾਮ ਦਾ ਗਲ ਦੇ ਵਿੱਚ ਹਾਰ ਤੇ ਬਾਹਰ ਵੀ ਮੋਤੀਆਂ ਰੂਪੀ ਹਾਰ ਵਾਹਿਗੁਰੂ ਦੇ ਪ੍ਰਮਾਤਮਾ ਦੇ ਨਾਮ ਦਾ। ਗੁਰ ਚਰਣੀ ਚਿਤ ਲਾਏ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਵਿੱਚ ਚਿੱਤ ਜੋੜ ਲਿਆ, ਵਾਹਿਗੁਰੂ ਦੇ ਨਾਮ ਨੂੰ ਧਿਆਇਆ, ਵਾਹਿਗੁਰੂ ਦੇ ਨਾਮ ਨੂੰ ਜਪਿਆ, ਵਾਹਿਗੁਰੂ ਦੇ ਨਾਮ ਦੇ ਮੋਤੀ ਆਪਦੇ ਗਲ ਵਿੱਚ ਪਰੋ ਲਏ ਹਨ। ਤਿੰਨਾਂ ਪਿੱਛੇ ਰਿੱਧ ਸਿੱਧ ਫਿਰੇ ਉਹਨਾਂ ਤਿਲ ਨਾ ਤਮਾਏ। ਉਹਨਾਂ ਦੇ ਪਿੱਛੇ ਰਿੱਧੀਆਂ ਸਿੱਧੀਆਂ ਕਹਿੰਦੇ ਭਾਈ ਹੱਥ ਜੋੜ ਕੇ ਖੜੀਆਂ ਰਹਿੰਦੀਆਂ, ਤਿਲ ਨਾ ਤਮਾਏ, ਤਿਲ ਮਾਤਰ ਵੀ ਤਮਾ ਜਿਹੜੀ ਹੈ ਉਹਨਾਂ ਦੇ ਹਿਰਦੇ 'ਚ ਨਹੀਂ ਰਹਿੰਦੀ। ਵਾਹਿਗੁਰੂ ਪਰਮਾਤਮਾ ਆਪ ਉਹਨਾਂ ਤੇ ਕਿਰਪਾ ਕਰ ਦਿੰਦਾ ਤੇ ਉਹਨਾਂ ਦੇ ਬਚਨਾਂ ਵਿੱਚ ਤਾਕਤ ਆ ਜਾਂਦੀ, ਸਹਿਜ ਸੁਭਾਅ ਬਚਨ ਸੱਚ ਹੋ ਜਾਂਦੇ ਆ। ਹੁਣ ਸਾਰਾ ਸੰਸਾਰ ਭਾਈ ਰਿੱਧੀਆਂ ਸਿੱਧੀਆਂ ਪਿੱਛੇ ਭੱਜਦਾ ਨਾ ਵੀ ਮੇਰੀ ਜ਼ੁਬਾਨ ਤੇ ਤਾਕਤ ਆ ਜਾਏ, ਜੋ ਮੈਂ ਬੋਲਾਂ ਉਹੀ ਹੋ ਜਾਏ, ਜਾਂ ਜਿੱਥੇ ਮੈਂ ਹੱਥ ਪਾਵਾਂ ਮੇਰੇ ਸਾਰੇ ਕੰਮ ਬਣਦੇ ਜਾਣ, ਮੈਨੂੰ ਕਿਤੇ ਕੋਈ ਰੋਕ ਟੋਕ ਨਾ ਹੋਵੇ, ਵੀ ਐਸੀ ਤਾਕਤ ਐਸਾ ਬਲ ਹੋਵੇ। ਤੇ ਮਹਾਰਾਜ ਕਹਿੰਦੇ ਭਾਈ ਇਸ ਕਰਕੇ ਜੇ ਵਾਹਿਗੁਰੂ ਦੇ ਨਾਮ ਦਾ ਮੋਤੀ, ਵਾਹਿਗੁਰੂ ਦੇ ਨਾਮ ਦਾ ਹਾਰ ਤੇਰੇ ਗਲੇ ਵਿੱਚ ਹੈ, ਫਿਰ ਤੈਨੂੰ ਕਿਤੇ ਭੱਜਣ ਦੀ ਲੋੜ ਨਹੀਂ। ਰਿੱਧੀਆਂ ਸਿੱਧੀਆਂ ਤੇਰੀਆਂ ਦਾਸੀਆਂ ਬਣ ਕੇ ਤੇਰੇ ਅੱਗੇ ਹੱਥ ਜੋੜ ਕੇ ਖੜੀਆਂ ਰਹਿਣਗੀਆਂ, ਫਿਰ ਤੈਨੂੰ ਤਿਲ ਨਾ ਤਮਾਏ, ਤਿਲ ਮਾਤਰ ਵੀ ਤਮਾ ਤੈਨੂੰ ਤ੍ਰਿਸ਼ਨਾ ਨਹੀਂ ਛੋਹੇਗੀ। ਵਾਹਿਗੁਰੂ ਸਹਿਜ ਰੂਪ ਦੇ ਵਿੱਚ ਹੀ ਆਪ ਹੀ ਸਭ ਕੁਝ ਤੈਨੂੰ ਪ੍ਰਾਪਤੀ ਦੇ ਦੇਵੇਗਾ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਧਿਆਨ ਧਰ ਕੇ ਅਰਦਾਸ ਵਿੱਚ ਦੋ ਵੇਲੇ ਸਿੱਖ ਇਹ ਬਚਨ ਪੜ੍ਹਦਾ ਆ ਤੇ ਸਤਿਗੁਰੂ ਦੇ ਮੂਹਰੇ ਅਰਦਾਸ ਵੀ ਕਰਦਾ, ਮਹਾਰਾਜ ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ। ਕੱਲਾ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਿਮਰਨ ਕਰਨ ਮਾਤਰ ਹੀ ਨੌ ਪ੍ਰਕਾਰ ਦੀਆਂ ਨਿਧੀਆਂ ਜਿਹੜੀਆਂ ਉਹ ਤੇਰੀਆਂ ਦਾਸੀਆਂ ਬਣ ਜਾਂਦੀਆਂ। ਗੁਰੂ ਕੇ ਸਿੱਖਾ ਐਵੇਂ ਧਾਗੇ ਤਵੀਤਾਂ ਦੇ ਪਿੱਛੇ, ਬਾਬਿਆਂ ਦੀਆਂ ਚੌਂਕੀਆਂ ਦੇ ਪਿੱਛੇ, ਡੇਰਿਆਂ ਤੇ ਜਾ ਕੇ ਖੇਡਦਾ ਨਾ ਫਿਰ, ਘਰੇ ਬਹਿ ਕੇ ਵਾਹਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਹੀ ਜਪ ਲਿਆ ਕਰ, ਨੌ ਪ੍ਰਕਾਰ ਦੀਆਂ ਨਿਧੀਆਂ ਤੇ ਤੇਰੀਆਂ ਵੈਸੇ ਹੀ ਦਾਸੀਆਂ ਬਣ ਜਾਣਗੀਆਂ। ਪਰ ਆਪਾਂ ਕਰਦੇ ਨਹੀਂ ਗੁਰਮੁਖੋ। ਰਹੋ ਵਿਚਾਰ, ਤਿੰਨਾਂ ਪਿੱਛੇ ਰਿੱਧ ਸਿੱਧ ਫਿਰੇ ਉਹਨਾਂ ਤਿਲ ਨਾ ਤਮਾਏ। ਰਿੱਧੀਆਂ ਸਿੱਧੀਆਂ ਉਹਨਾਂ ਦੀਆਂ ਦਾਸੀਆਂ ਬਣ ਜਾਂਦੀਆਂ ਤੇ ਤਿਲ ਮਾਤਰ ਵੀ ਤਮਾ ਉਹਨਾਂ ਨੂੰ ਛੂੰਹਦੀ ਨਹੀਂ ਹੈ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨਾ ਕਰਣਾ ਜਾਏ। ਜੋ ਪਰਮਾਤਮਾ ਵਾਹਿਗੁਰੂ ਨੂੰ ਭਾਉਂਦਾ ਹੈ ਉਹੀ ਵਰਤਣਾ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਕੀਤਾ ਨਹੀਂ ਜਾ ਸਕਦਾ। ਜਨ ਨਾਨਕ ਜੀਵੈ ਨਾਮ ਲੈ, ਹਰ ਦੇਵੋ ਸਹਿਜ ਸੁਭਾਏ। ਹੇ ਵਾਹਿਗੁਰੂ ਪ੍ਰਮਾਤਮਾ, ਇਹ ਨਾਨਕ ਤੇਰੇ ਅੱਗੇ ਅਰਦਾਸ, ਇਹ ਬੇਨਤੀ ਕਰਦਾ ਹੈ, ਜਨ ਨਾਨਕ ਜੀਵੈ ਨਾਮ ਲੈ, ਤੇਰਾ ਨਾਮ ਲੈ ਕੇ ਹੀ ਜਿਉਂਦਾ ਰਵਾਂ। ਤੀਜੇ ਪਾਤਸ਼ਾਹ ਬੇਨਤੀ ਕਰ ਰਹੇ, ਮਹਾਰਾਜ ਮੈਂ ਤੇਰਾ ਨਾਮ ਲੈ ਕੇ ਹੀ ਜਿਉਂਦਾ ਹਾਂ, ਕਿਰਪਾ ਕਰ ਮੇਰੇ ਤੇ ਰਹਿਮ ਕਰ। ਹਰ ਦੇਵੋ ਸਹਿਜ ਸੁਭਾਏ, ਮਹਾਰਾਜ ਸਹਿਜ ਸੁਭਾਏ ਮੈਨੂੰ ਤੇਰੇ ਨਾਮ ਦੀ ਪ੍ਰਾਪਤੀ ਹੋ ਜਾਵੇ ਤੇ ਤੇਰੇ ਨਾਮ ਮਿਲਣ ਕਰਕੇ ਜੀਵਨ ਦੇ ਅੰਦਰੋਂ ਸਾਰੇ ਦੁੱਖ ਕਲੇਸ਼ ਜਿਹੜੇ ਉਹ ਜਾਂਦੇ ਰਹਿੰਦੇ ਹਨ। ਦਾਸ ਪਾਸੋਂ ਸੰਗਤ ਦੇ ਨਾਲ ਸਾਂਝ ਕਰਦੇ ਹਾਂ, ਗੁਰਬਾਣੀ ਉਚਾਰਨ ਕਰਦੇ ਹਾਂ, ਸਤਿਗੁਰੂ ਮਹਾਰਾਜ ਦੀ ਮਹਿਮਾ ਕਰਦੇ ਹਾਂ। ਭਾਈ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ, ਕੋਈ ਲਫ਼ਜ਼ ਉੱਤੇ ਥੱਲੇ ਹੋ ਜਾਂਦੇ ਹਨ। ਸੋ ਆਪ ਜੀ ਤੋਂ ਸੰਗਤਾਂ ਤੋਂ ਦੋਵੇਂ ਹੱਥ ਜੋੜ ਕੇ ਖਿਮਾ ਮੰਗਦੇ ਹੋਏ ਅੱਜ ਦੀ ਇਸ ਸੇਵਾ ਨੂੰ ਇੱਥੇ ਵਿਸ਼ਰਾਮ ਦਈਏ। ਅਗਲੇ ਇਸ ਪ੍ਰੋਗਰਾਮ ਵਿੱਚ ਸਤਿਗੁਰੂ ਮਹਾਰਾਜ ਜਿਵੇਂ ਕਿਰਪਾ ਕਰਨਗੇ ਆਪ ਸੰਗਤ ਦੇ ਦਰਸ਼ਨ ਕਰਾਂਗੇ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨ ਕਰਣਾ ਜਾਏ।
ਜਨ ਨਾਨਕ ਜੀਵੈ ਨਾਮ ਲੈ, ਹਰ ਦੇਵੋ ਸਹਿਜ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।